ਲੱਖ ਰੁਪਇਆ ਦਿੰਦੀ ਹੈ, ਕਿਉਂਕਿ ਉਹ ਪੰਥ ਦੇ ਨੇ। ਪਰ ਗੋਲੀ ਚਲਾਉਣ ਵਾਲਾ ਜੇ ਅੱਜ ਗ੍ਰਹਿ ਵਿਭਾਗ, ਮੁੱਖ ਮੰਤਰੀ ਦੋਸ਼ੀ ਹੈ, ਤੇ ਉਸ ਟਾਈਮ ਦੇ ਵੀ ਉਹ ਦੋਸ਼ੀ ਸੀ, ਕਿਉਂਕਿ 16 ਅਕਤੂਬਰ ਨੂੰ ਸੁਖਬੀਰ ਸਿੰਘ ਬਾਦਲ ਦੇ ਹੁਕਮਾਂ ਤੇ ਜਿਹੜੇ ਬੰਦੇ ਨਜਾਇਜ਼ ਉਸ ਧਰਨੇ ਦੇ
ਬੇਨਤੀ ਹੁਣ, ਬੇਨਤੀ ਹੁਣ, ਬੇਨਤੀ ਸੁਣ ਲਓਗੇ ਹੁਣ?
ਉਹਨਾਂ ਨੂੰ ਛੱਡਿਆ ਵੀ ਗਿਆ।
ਬੇਨਤੀ ਸੁਣ ਲਓਗੇ? ਬੇਨਤੀ ਸੁਣ ਲਓਗੇ ਹੁਣ? ਬੇਨਤੀ ਸੁਣ ਲਓਗੇ?
ਮਾਫੀ ਮੰਗੀ ਜਾਂਦੇ।
ਬੇਨਤੀ ਸੁਣ ਲਓਗੇ? ਉਹ ਸਾਰਾ ਸਿੱਟਾਂ ਬਣ ਬਣ ਕੇ ਸਾਰੀਆਂ ਰਿਪੋਰਟਾਂ ਕੋਰਟ 'ਚ ਚਲਾਨ ਜਾ ਚੁੱਕਾ। ਉਹਦੇ ਵਿੱਚ ਕੌਣ ਹੈਗਾ ਆ ਉੱਤਰਦਾਇਕ, ਉਹ ਸਾਰਾ ਸਿਸਟਮ ਹੋ ਚੁੱਕਾ। ਇਹ ਮੈਂ ਮੌਜੂਦਾ ਦੀ ਗੱਲ ਕਰਦਾ, ਉਹ ਜਿਹੜਾ ਸੀ 15 ਵਾਲਾ, ਉਹ ਤੁਹਾਡੇ ਸਾਹਮਣੇ, ਤੁਸੀਂ ਮੇਰੇ ਤੋਂ ਵੱਧ ਜਾਣਦੇ। ਪਰ ਅੱਜ ਮੇਰੀ ਬੇਨਤੀ ਸੁਣ ਲਓ ਮਿੰਟੂ, ਉਹ ਸਾਰੇ ਦਾ ਸਾਰਾ ਸਰਕਾਰਾਂ ਦੀਆਂ ਕਮੇਟੀਆਂ ਬਣ ਬਣ ਕੇ, ਪੁਲਿਸ ਦੀਆਂ ਸਿੱਟਾਂ ਬਣ ਬਣ ਕੇ ਸਾਰਾ ਮਸਲਾ ਕੋਰਟ ਦੇ ਚਲੇ ਗਿਆ। ਹੁਣ ਤੁਹਾਨੂੰ ਨਹੀਂ ਕੋਈ ਅਧਿਕਾਰ ਉਹਦਾ, ਹੁਣ ਕੋਰਟ ਨੇ ਉਹਦਾ ਡਿਸਾਈਡ ਕਰਨਾ ਵੀ ਕੋਰਟ ਕਿਹਨੂੰ ਦੋਸ਼ੀ ਮੰਨਦੀ ਹੈ, ਉਹ ਤਾਂ ਆਲਰੇਡੀ ਹੋ ਚੁੱਕਾ। ਇਹ ਤਾਂ ਅਸੀਂ ਹੁਣ ਅੱਜ ਜਿਹੜੀ ਆ ਕਾਂਡ ਵਾਪਰਿਆ, ਇਹਦੀ ਮੈਂ ਗੱਲ ਕਰਦਾ। ਹੁਣ 15 ਨਹੀਂ, ਹੁਣ 23 24 ਆ ਗਈ। ਤੁਸੀਂ ਵੀ ਥੋੜ੍ਹਾ ਜਿਹਾ ਮੋਹਰ ਨੂੰ ਵਧੋ। ਉਹਦਾ ਜਿਹੜਾ ਸੀਗਾ, ਉਹਦਾ ਜਿਹੜੇ ਵੀ ਕੋਈ ਦੋਸ਼ੀ ਸੀਗੇ, ਉਹ ਸਾਰੇ ਦੋਸ਼ੀ ਕਟਹਿਰੇ ਦੇ ਵਿੱਚ ਖੜ੍ਹੇ ਕਰ ਦਿੱਤੇ ਉਹਨਾਂ ਨੇ। ਤੇ ਉਹ ਕਾਨੂੰਨ ਦਾ ਆ, ਜਿਹੜੇ ਕਾਨੂੰਨ ਦਾ ਫੈਸਲਾ ਹੋ ਜਾਊਗਾ, ਫਿਰ ਤੁਹਾਡੇ ਸਵਾਲਾਂ ਦਾ ਵੀ ਜਵਾਬ ਦੇ ਦਾਂਗੇ।
ਰਿਪੋਰਟ ਹੈ ਜੀ, ਬਾਬਾ ਬਲਬੀਰ ਸਿੰਘ।
ਜਨਰਲ ਹਾਊਸ ਦੀ ਸ਼੍ਰੋਮਣੀ ਕਮੇਟੀ ਦੇ ਮੈਂਬਰ ਸਾਹਿਬਾਨ ਦੀ ਮੀਟਿੰਗ ਸੱਦੀ ਹੈ।
ਪ੍ਰਧਾਨ ਜੀ, ਇੱਕ 1 ਜੂਨ 2015 ਨੂੰ ਸਰੂਪ ਚੋਰੀ ਹੁੰਦਾ, 12 ਅਕਤੂਬਰ ਨੂੰ 2015 ਨੂੰ ਅੰਗ ਜਿਹੜੇ ਨੇ ਖਿਲਾਰੇ ਜਾਂਦੇ ਨੇ, ਸੰਗਤਾਂ ਦਾ ਵਿਰੋਧ ਹੁੰਦਾ, ਦੋ ਸਿੰਘ 14 ਅਕਤੂਬਰ ਨੂੰ ਸ਼ਹੀਦ ਹੋ ਜਾਂਦੇ ਨੇ। ਸ਼੍ਰੋਮਣੀ ਕਮੇਟੀ 10-10 ਲੱਖ ਰੁਪਇਆ ਦਿੰਦੀ ਹੈ, ਕਿਉਂਕਿ ਉਹ ਪੰਥ ਦੇ ਨੇ। ਪਰ ਗੋਲੀ ਚਲਾਉਣ ਵਾਲਾ ਜੇ ਅੱਜ ਗ੍ਰਹਿ ਵਿਭਾਗ, ਮੁੱਖ ਮੰਤਰੀ ਦੋਸ਼ੀ ਹੈ, ਤੇ ਉਸ ਟਾਈਮ ਦੇ ਵੀ ਉਹ ਦੋਸ਼ੀ ਸੀ, ਕਿਉਂਕਿ 16 ਅਕਤੂਬਰ ਨੂੰ ਸੁਖਬੀਰ ਸਿੰਘ ਬਾਦਲ ਦੇ ਹੁਕਮਾਂ ਤੇ ਜਿਹੜੇ ਬੰਦੇ ਨਜਾਇਜ਼ ਉਸ ਧਰਨੇ ਦੇ
ਬੇਨਤੀ ਹੁਣ, ਬੇਨਤੀ ਹੁਣ, ਬੇਨਤੀ ਸੁਣ ਲਓਗੇ ਹੁਣ?
ਉਹਨਾਂ ਨੂੰ ਛੱਡਿਆ ਵੀ ਗਿਆ।
ਬੇਨਤੀ ਸੁਣ ਲਓਗੇ? ਬੇਨਤੀ ਸੁਣ ਲਓਗੇ ਹੁਣ? ਬੇਨਤੀ ਸੁਣ ਲਓਗੇ?
ਮਾਫੀ ਮੰਗੀ ਜਾਂਦੇ।
ਬੇਨਤੀ ਸੁਣ ਲਓਗੇ? ਉਹ ਸਾਰਾ ਸਿੱਟਾਂ ਬਣ ਬਣ ਕੇ ਸਾਰੀਆਂ ਰਿਪੋਰਟਾਂ ਕੋਰਟ 'ਚ ਚਲਾਨ ਜਾ ਚੁੱਕਾ। ਉਹਦੇ ਵਿੱਚ ਕੌਣ ਹੈਗਾ ਆ ਉੱਤਰਦਾਇਕ, ਉਹ ਸਾਰਾ ਸਿਸਟਮ ਹੋ ਚੁੱਕਾ। ਇਹ ਮੈਂ ਮੌਜੂਦਾ ਦੀ ਗੱਲ ਕਰਦਾ, ਉਹ ਜਿਹੜਾ ਸੀ 15 ਵਾਲਾ, ਉਹ ਤੁਹਾਡੇ ਸਾਹਮਣੇ, ਤੁਸੀਂ ਮੇਰੇ ਤੋਂ ਵੱਧ ਜਾਣਦੇ। ਪਰ ਅੱਜ ਮੇਰੀ ਬੇਨਤੀ ਸੁਣ ਲਓ ਮਿੰਟੂ, ਉਹ ਸਾਰੇ ਦਾ ਸਾਰਾ ਸਰਕਾਰਾਂ ਦੀਆਂ ਕਮੇਟੀਆਂ ਬਣ ਬਣ ਕੇ, ਪੁਲਿਸ ਦੀਆਂ ਸਿੱਟਾਂ ਬਣ ਬਣ ਕੇ ਸਾਰਾ ਮਸਲਾ ਕੋਰਟ ਦੇ ਚਲੇ ਗਿਆ। ਹੁਣ ਤੁਹਾਨੂੰ ਨਹੀਂ ਕੋਈ ਅਧਿਕਾਰ ਉਹਦਾ, ਹੁਣ ਕੋਰਟ ਨੇ ਉਹਦਾ ਡਿਸਾਈਡ ਕਰਨਾ ਵੀ ਕੋਰਟ ਕਿਹਨੂੰ ਦੋਸ਼ੀ ਮੰਨਦੀ ਹੈ, ਉਹ ਤਾਂ ਆਲਰੇਡੀ ਹੋ ਚੁੱਕਾ। ਇਹ ਤਾਂ ਅਸੀਂ ਹੁਣ ਅੱਜ ਜਿਹੜੀ ਆ ਕਾਂਡ ਵਾਪਰਿਆ, ਇਹਦੀ ਮੈਂ ਗੱਲ ਕਰਦਾ। ਹੁਣ 15 ਨਹੀਂ, ਹੁਣ 23 24 ਆ ਗਈ। ਤੁਸੀਂ ਵੀ ਥੋੜ੍ਹਾ ਜਿਹਾ ਮੋਹਰ ਨੂੰ ਵਧੋ। ਉਹਦਾ ਜਿਹੜਾ ਸੀਗਾ, ਉਹਦਾ ਜਿਹੜੇ ਵੀ ਕੋਈ ਦੋਸ਼ੀ ਸੀਗੇ, ਉਹ ਸਾਰੇ ਦੋਸ਼ੀ ਕਟਹਿਰੇ ਦੇ ਵਿੱਚ ਖੜ੍ਹੇ ਕਰ ਦਿੱਤੇ ਉਹਨਾਂ ਨੇ। ਤੇ ਉਹ ਕਾਨੂੰਨ ਦਾ ਆ, ਜਿਹੜੇ ਕਾਨੂੰਨ ਦਾ ਫੈਸਲਾ ਹੋ ਜਾਊਗਾ, ਫਿਰ ਤੁਹਾਡੇ ਸਵਾਲਾਂ ਦਾ ਵੀ ਜਵਾਬ ਦੇ ਦਾਂਗੇ।
ਰਿਪੋਰਟ ਹੈ ਜੀ, ਬਾਬਾ ਬਲਬੀਰ ਸਿੰਘ ਹੋਣਾਂ ਨੇ ਨਕਾਰ ਦਿੱਤਾ। ਬਾਬਾ ਬਲਬੀਰ ਸਿੰਘ ਹੋਣਾਂ ਨੇ, ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਦੁਬਾਰਾ ਕਮੇਟੀ ਬਣਾ ਕੇ ਜਾਂਚ ਕਰਾਉਣ ਲਈ ਕਿਹਾ ਜੀ।
ਮੇਰੇ ਨਾਲ ਵੀ ਬਾਬਾ ਬਲਬੀਰ ਸਿੰਘ ਹੋਣੀਂ ਬੈਠ ਚੁੱਕੇ ਆ।
ਹਾਂਜੀ।
ਜਥੇਦਾਰ ਸਾਹਿਬ ਨੂੰ ਮਿਲ ਚੁੱਕੇ ਆ, ਨਕਾਰੀ ਨਹੀਂ ਕੋਈ ਵੀ। ਉਹ ਕਹਿੰਦੇ ਜੀ ਮੇਰਾ ਪੱਖ, ਕਿਉਂਕਿ ਗੁਰਦੁਆਰਾ ਮੇਰੇ ਕਬਜ਼ੇ 'ਚ ਸੀਗਾ, ਉਹ ਉਹਨਾਂ ਦਾ ਇਹ ਆ। ਸਾਡਾ ਸਿਰਫ ਇਹ ਨਹੀਂਗਾ ਵੀ ਉੱਥੇ ਕਬਜ਼ੇ 'ਚ ਕੌਣ ਸੀ।
ਸਮਝਦੇ ਨਾ ਗੱਲ? ਸਾਡਾ ਸਿਰਫ ਇੱਕ ਆ ਵੀ ਉੱਥੇ ਗੋਲੀ ਕਿਹਦੇ ਕਹੇ ਤੇ ਚੱਲੀ, ਅੰਦਰ ਅਵਗਿਆ ਹੋਈ ਤਾਂ ਕਿਉਂ ਹੋਈ, ਤੇ ਪੁਲਿਸ ਅੰਦਰ ਗਈ ਤਾਂ ਕਿਉਂ ਗਈ। ਸਾਡੇ ਤਾਂ ਤਿੰਨ ਤਿੰਨ ਸਵਾਲ ਵੱਡੇ ਆ ਵੀ ਧਾਰਮਿਕ ਅਵਗਿਆ ਹੋਈ, ਉੱਥੇ ਕੀ ਆ। ਬਾਬਾ ਜੀ ਦਾ ਸਤਿਕਾਰਯੋਗ ਆ, ਸ਼੍ਰੋਮਣੀ ਕਮੇਟੀ ਦੇ ਉਹ ਵੀ ਹਿੱਸਾ ਆ ਇੱਕ, ਉਹਨਾਂ ਨੂੰ ਵੀ ਸੁਣ ਲਾਂਗੇ ਤੇ ਕੋਈ ਦਿੱਕਤ ਨਹੀਂ। ਪਰ ਰਿਪੋਰਟ ਜਿਹੜੀ ਅਕਾਲ ਤਖਤ ਦੀ ਮੋਹਰ ਲੱਗ ਗਈ ਤੇ ਹੁਣ ਜੇ ਕੋਈ ਮੰਨੇ ਚਾਹੇ ਨਾ ਮੰਨੇ, ਉਹ ਇਮਟੀਰੀਅਲ ਆ। ਜਦ ਅਕਾਲ ਤਖਤ ਨੇ ਬਣਾ ਕੇ ਕਮੇਟੀ, ਸ਼੍ਰੋਮਣੀ ਕਮੇਟੀ ਨੇ ਬਾਬਾ ਜੀ ਦੀ ਵੀ ਉਹਦੇ ਵਿੱਚ ਸਾਰੀ ਵਿਚਾਰ ਕੀਤੀ ਆ, ਬਿਆਨ ਵੀ ਸਾਡੇ ਕੋਲ ਪਏ ਆ। ਸੋ ਇਸ ਕਰਕੇ ਉਹ ਜਿਹੜੀ ਹੋ ਚੁੱਕੀ, ਉਹ ਅਕਾਲ ਤਖਤ ਤੋਂ ਮੋਹਰ ਲੱਗ ਚੁੱਕੀ। ਇੱਕ ਮਿੰਟ ਆ ਜਾਓ ਮਹਿਤਾ ਸਾਹਿਬ। ਉਹਦੇ ਲਈ ਇਦਾਂ ਸੀ ਵੀ ਅਸੀਂ ਇੱਥੇ ਬੈਠ ਕੇ ਮੀਟਿੰਗ ਕੀਤੀ ਸੀ ਉਦਣ, ਤੇ ਪੰਜੇ ਮੈਂਬਰ ਸਾਹਿਬਾਨ ਨੇ ਉਦਣ ਇਹ ਫੈਸਲਾ ਕੀਤਾ ਸੀ ਕਿ 22 ਤਰੀਕ ਤੱਕ ਜਿਹੜੇ ਉਹ ਸਮਾਗਮ ਆ ਅਯੋਧਿਆ ਦੇ ਚੱਲਦੇ ਆ। ਹੁਣ ਅਸੀਂ ਇੱਕ ਤਾਂ ਚਿੱਠੀ ਡੀਜੀਪੀ ਨੂੰ ਲਿਖੀ ਆ ਸ਼੍ਰੋਮਣੀ ਕਮੇਟੀ ਵੱਲੋਂ, ਇੱਕ ਸੁਪਰਡੈਂਟ ਜੇਲ੍ਹ ਨੂੰ ਲਿਖੀ ਆ ਕਿ ਸਾਨੂੰ ਪੰਜ ਮੈਂਬਰੀ ਨੂੰ ਭਾਈ ਰਾਜੋਆਣਾ ਨਾਲ ਮਿਲਣ ਦੀ ਇਜਾਜ਼ਤ ਦਿੱਤੀ ਜਾਵੇ। ਇੱਕ ਚਿੱਠੀ ਜਿਹੜੀ 3 ਦਸੰਬਰ ਨੂੰ ਹੋਮ ਮਿਨਿਸਟਰ ਨੂੰ ਦਿੱਤੀ ਸੀ, ਲਿਖੀ ਸੀ ਮੈਂ ਆਪਣੇ ਵੱਲੋਂ, ਉਹ ਚਿੱਠੀ ਦਾ ਰਿਮਾਈਂਡਰ ਵੀ ਦਿੱਤਾ ਗਿਆ ਕਿ ਸਾਨੂੰ ਸਮਾਂ ਜਿਹੜਾ ਆ ਉਹ ਛੇਤੀ ਤੋਂ ਛੇਤੀ ਦਿੱਤਾ ਜਾਵੇ, ਕਿਉਂਕਿ ਉਹਦੇ ਵਿੱਚ ਹੋਮ ਮਿਨਿਸਟਰ ਸਾਹਿਬ ਦੀ ਭੈਣ ਜੀ ਚੜ੍ਹਾਈ ਕਰ ਗਿਆ ਸੀ, ਕੁਝ ਆਹ ਅਯੋਧਿਆ ਵਾਲਾ ਸੀਗਾ, ਉਹ ਅਸੀਂ ਨਿਰੰਤਰ ਤੌਰ ਦੇ ਉੱਤੇ ਜਾਰੀ ਆ ਤੇ 27 ਤਰੀਕ ਵੀ ਆ ਰਹੀ ਆ, ਉਹਦਾ ਵੀ ਬੈਠ ਕੇ ਜਥੇਦਾਰ ਸਾਹਿਬ ਨੂੰ
ਇਸ ਦਰਮਿਆਨ ਇਲੈਕਸ਼ਨਾਂ ਅਨਾਉਂਸ ਹੋ ਜਾਂਦੀਆਂ ਤੇ ਕੰਮ ਰੁਕ ਜਾਣਗੇ ਜੀ ਰਿਹਾਈਆਂ ਵਾਲੇ?
ਨਹੀਂ, ਰੁਕਦੇ ਨਹੀਂ ਹੁੰਦੇ ਕੰਮ, ਕੰਮ ਚੱਲਦੇ ਆ, ਕੰਮ ਕਦੇ ਰੁਕਦੇ ਆ?
ਸਰਕਾਰਾਂ ਕਿਹੜਾ ਸਾਡੇ ਅਧਿਕਾਰ ਖੇਤਰ ਮੁਕਤੀ
ਉਹ ਤਾਂ ਹੁਣ
ਪ੍ਰਸ਼ਾਦਾ ਸਾਰੇ ਛਕ ਕੇ ਜਾਣਾ ਭਾਜੀ।
ਆਉਂਦੇ ਆ ਤੇ ਮੇਰੀ ਜਾਨ ਦੀ ਜ਼ਿੰਮੇਵਾਰੀ ਐਸਜੀਪੀਸੀ ਦੀ ਹੋਵੇਗੀ।
ਦੇਖੋ, ਬੇਨਤੀ ਇਹ ਆ, ਇੱਕ ਮੁਲਕ ਦਾ ਕਾਨੂੰਨ ਆ, ਇਸ ਮੁਲਕ ਦੇ ਕਾਨੂੰਨ ਦੇ ਵਿੱਚ ਜਾਂ ਤਾਂ ਕੋਈ ਅਮੈਂਡਮੈਂਟ ਕਰਨੀ ਪਊ ਵੀ ਜੇ ਬੰਦਾ ਕੋਈ ਸਜ਼ਾ ਕੱਟ ਲੈਂਦਾ ਫਿਰ ਮਦਈ ਕੋ ਕਰਾਂਗੇ, ਫਿਰ ਤਾਂ ਮੇਰੇ ਖਿਆਲ ਜੇਲ੍ਹਾਂ ਭਰੀਆਂ ਰਹਿਣਗੀਆਂ, ਫਿਰ ਤਾਂ ਕੋਈ ਵੀ ਨਹੀਂ ਬਾਹਰ ਆਊਗਾ। ਇਹ ਕਿਸੇ ਦੀ ਇੰਡੀਵਿਜੂਅਲ ਸੋਚ ਹੋ ਸਕਦੀ, ਕਾਨੂੰਨ ਦੀ ਨਹੀਂ। ਕਾਨੂੰਨ ਸਾਰਿਆਂ ਲਈ ਇੱਕੋ ਜਿਹਾ ਹੀ ਆ।
ਪ੍ਰਧਾਨ ਜੀ, ਜਿਹੜੀ ਕਮੇਟੀ ਨੇ ਭੁੱਲਰ ਦੀ ਰਿਹਾਈ ਨੂੰ ਰੋਕਿਆ, ਉਹਦੇ ਚ 32 ਕੈਦੀ ਸੀ ਜਿਨ੍ਹਾਂ ਦੀ ਰਿਹਾਈ ਜਿਹੜੀ ਮੰਗੀ ਗਈ ਸੀ, ਉਹ ਸਾਰਿਆਂ ਨੂੰ
ਉਹ 32ਆਂ ਦੀ ਕਿਸੇ ਦੀ ਆਪਣੇ ਤੌਰ ਤੇ ਹੋ ਸਕਦੀ, ਕਿਸੇ ਹੋਰ ਪੱਖ ਦੀ ਹੋਊ। ਇਹ ਸਾਡੇ ਕੌਮੀ ਹੀਰੋ ਆ, ਇਹ ਕੋਈ ਜਾਤ ਲਈ ਨਹੀਂ ਗਏ, ਇਹਨਾਂ ਨੇ ਕੋਈ ਇੰਡੀਵਿਜੂਅਲ ਐਕਟ ਨਹੀਂ ਕੀਤਾ, ਇਹਨਾਂ ਨੇ ਇੱਕ ਕੌਮ ਦੀ ਦਰਦ ਤੇ ਪੀੜਾ ਜਿਹੜੀ ਸੀ ਉਹ ਹੰਢਾਈ ਆ। ਇਸ ਕਰਕੇ ਇਹਨਾਂ ਨੂੰ ਬਾਕੀਆਂ ਨਾਲ ਨਾ ਜੋੜੀਏ। ਇਹ ਜਿਹੜੇ ਸਾਡੇ ਸਿੱਖ ਹੀਰੋ ਆ, ਮਤਲਬ ਕਹਿਣ ਤੋਂ ਭਾਵ ਇਹਨਾਂ ਨੇ ਆਪਣੇ ਲਈ ਨਹੀਂ, ਇਹਨਾਂ ਨੇ ਕੌਮ ਦੀ ਜਿੱਲੇ ਪੀੜਾ ਪਈ ਉਹਦੇ ਲਈ ਆਪਣੇ ਦਰਦ ਜਿਹੜੇ ਆ ਉਹਦੇ ਤਹਿਤ ਸਾਰੀ ਕੀਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।